ਪਹਿਲੀ ਵਾਰ ਇਹ ਹੋਣ ਜਾ ਰਿਹਾ ਹੈ, ਕਿਉਂਕਿ ਸਾਡਾ ਜਿਹੜਾ ਚੰਗਰ ਇਲਾਕਾ ਹੈ, ਇਹ ਬਹੁਤ ਹੀ ਪਛੜਿਆ ਹੋਇਆ ਇਲਾਕਾ ਗਿਣਿਆ ਜਾਂਦਾ ਹੈ, ਕਿਉਂਕਿ ਇਸ ਇਲਾਕੇ ਵਿੱਚ ਅੱਜ ਤੱਕ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਸਭ ਨੂੰ ਪਤਾ ਹੈ ਕਿ ਸਾਡੇ ਇਲਾਕੇ ਵਾਸਤੇ ਸਿਰਫ ਵੋਟਾਂ ਤੋਂ ਇਲਾਵਾ। ਨਮਨ ਕਰਦਾ ਹਾਂ, ਕਿਉਂਕਿ ਪਲੀਜ਼ ਜਿੱਥੇ ਦੇਖੋ, ਅਸੀਂ 1000 ਕੁਰਸੀ ਦਾ ਬੰਦੋਬਸਤ ਕੀਤਾ ਸੀ, ਪਬਲਿਕ 2-2,500 ਦੇ ਆਸ-ਪਾਸ ਪਹੁੰਚ ਗਈ, ਕੁਰਸੀਆਂ ਘਟ ਗਈਆਂ। ਇਹ 'ਚ ਅਸੀਂ ਵੀ ਕੁਝ ਨਹੀਂ ਕਰ ਸਕਦੇ। ਜਿੰਨੇ ਵੀ ਸਾਡੇ ਇਲਾਕੇ ਦੇ, ਇਹਨਾਂ ਨੂੰ ਬੇਨਤੀ ਹੈ ਕਿ ਥੋੜਾ ਅਫਸਰ ਸਾਹਿਬਾਨ ਨੂੰ।
ਨਹੀਂ, ਨਹੀਂ, ਪਹਿਲਾਂ ਤੋਂ ਬਾਅਦ ਚ, ਬਾਅਦ ਚ ਕਰੋ, ਬਾਅਦ ਚ ਕਰੋ, ਜਾਂਦੇ ਰਹੋ। ਤੁਸੀਂ ਬਸ ਬੁਲਾਰੇ।
ਚਲੋ, ਹੁਣ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਆਪਣੇ ਵੱਲੋਂ, ਆਪਣੇ ਇਲਾਕੇ ਵੱਲੋਂ ਹਨ। ਸੋ ਸਾਡੇ ਇਲਾਕੇ ਵਾਸਤੇ ਇੱਕ ਬਹੁਤ ਵੱਡੀ ਸੁਗਾਤ ਹੈ ਮੰਤਰੀ ਸਾਹਿਬ ਦੀ। 90 ਕਰੋੜ ਦਾ ਪ੍ਰੋਜੈਕਟ ਕੋਈ ਛੋਟਾ ਪ੍ਰੋਜੈਕਟ ਨਹੀਂ ਹੈ। 9 ਕਰੋੜ ਦਾ ਪ੍ਰੋਜੈਕਟ ਸਾਡੇ ਪਿਛਲੇ ਚੌਂ ਪਿੰਡਾਂ 'ਚ ਲੱਗਿਆ ਸੀ, ਮੋਹੀਵਾਲ, ਤਾਰਾਪੁਰ, ਝਿੰਜੜੀ, ਲਖੇੜ, ਆਪਣੇ ਥੱਪੜ, ਉਹ ਸਿਰਫ ਚੌਂ ਪਿੰਡਾਂ ਦਾ ਸੀ। ਤੇ ਉਹ ਤੁਸੀਂ ਦੇਖ ਲਓ ਕਿ ਛੋਟੀ ਪਾਈਪਲਾਈਨ
ਹੈਗੇ ਆ, ਉਹ ਆਪਣੇ ਕਵਰੇਜ ਸਹੀ ਤਰੀਕੇ ਨਾਲ ਕਰ ਲੈਣ। ਬਹੁਤ ਵੱਡਾ ਅੱਜ ਦਾ ਇਹ ਠਾਠਾਂ ਮਾਰਦਾ ਇਕੱਠ ਦੱਸ ਰਿਹਾ ਕਿ ਕਿੰਨੇ ਲੋਕ ਆਮ ਆਦਮੀ ਪਾਰਟੀ ਤੇ ਹਰਜੋਤ ਸਿੰਘ ਬੈਂਸ ਨੂੰ ਪਿਆਰ ਕਰਦੇ ਨੇ। ਪੂਰਾ ਚੰਗਰ ਇੱਥੇ
ਉਹ ਦੇਖਿਓ ਜੀ, ਬਾਬਾ।
ਜਿਹਦੇ ਤੋਂ ਚੰਗਰ ਵਾਸੀ ਇੱਥੇ ਨਾ ਪੁੱਜੇ ਹੋਣ।
ADC ma'am, BDO ma'am ਤੇ ਹੋਰ ਸਾਰੇ ਐਕਸੀਅਨ ਸਾਹਿਬ ਤੇ ਪਿੰਡ ਤੋਂ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਪੰਚ ਤੇ ਸਰਪੰਚ ਸਾਹਿਬਾਨ ਔਰ ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਬੈਠੀਆਂ, ਇਹਨਾਂ ਮਾਤਾਵਾਂ ਨੂੰ ਸਲਾਮ ਹੈ। ਸਾਡਾ ਦੇਸ਼ ਅੱਜ ਤੁਸੀਂ ਆਪਣੇ ਇਲਾਕੇ ਨੂੰ, ਚੰਗਰ ਨੂੰ ਚੰਗਾ ਬਣਾਉਣ ਵਾਸਤੇ ਮੰਤਰੀ ਸਾਹਿਬ ਦਾ ਜਿਹੜਾ ਯੋਗਦਾਨ ਹੈ।
ਜਿਹਦੇ ਨਾਲ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੇ ਸਕੂਲਾਂ ਦਾ ਕੰਮ ਚੱਲ ਰਿਹਾ ਹੈ। ਇੰਨੇ ਪੈਸੇ ਜਲ ਸਰੋਤ ਵਿਭਾਗ ਵੱਲੋਂ ਤਕਰੀਬਨ 90 ਕਰੋੜ ਦਾ ਪ੍ਰੋਜੈਕਟ।
ਸਾਡੇ ADC ਸਾਹਿਬ ਚੰਦਰ ਜੋਤੀ ਸਿੰਘ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਐਕਸੀਅਨ ਸਾਹਿਬ ਜਲ ਸਰੋਤ ਵਿਭਾਗ ਦਮਨਦੀਪ ਸਿੰਘ ਜੀ, ਇਹਨਾਂ ਦੀ ਵੀ ਇਸ ਫੰਕਸ਼ਨ ਨੂੰ ਪੂਰਾ ਕਰਨ 'ਚ ਬਹੁਤ ਜ਼ਿਆਦਾ ਇਹਨਾਂ ਦੀ ਮਦਦ ਹੈ ਕੀਤੀ ਇਹਨਾਂ ਨੇ ਸਾਡੀ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਜਸਪ੍ਰੀਤ ਸਿੰਘ ਜੀ, SDO ਸਾਹਿਬ ਜਲ ਸਰੋਤ ਵਿਭਾਗ, ਇਹਨਾਂ ਨੇ ਸਰ ਬਹੁਤ ਹੀ ਜ਼ਿਆਦਾ ਇਹ ਦਿਨ ਰਾਤ ਮਿਹਨਤ ਕਰਦੇ ਨੇ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਲਲਿਤ ਗਰਗ ਜੀ ਸਾਡੇ ਐਸਡੀਓ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰਾਂਗਾ। ਬੀਡੀਪੀਓ ਸਾਹਿਬ ਸਾਡੇ ਇਸ਼ਾਨ ਚੌਧਰੀ ਮੈਡਮ, ਕਿਰਪਾ ਕਰਕੇ ਬੈਂਸ ਜੀ ਦਾ ਸਨਮਾਨ ਕਰੇਗੀ। ਹਰਜੋਤ ਸਿੰਘ ਬੈਂਸ, ਹਰਜੋਤ ਸਿੰਘ ਬੈਂਸ, ਹਰਜੋਤ ਸਿੰਘ ਬੈਂਸ। ਹੁਣ ਮੈਂ ਬੇਨਤੀ ਕਰਾਂਗਾ ਕਿ ਸਾਡੇ ਬਹੁਤ ਹੀ ਮਾਣਯੋਗ ਏਡੀਜੀ ਸਾਹਿਬ।
ਪੰਜਾਬ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਲਿਫਟ ਇਰੀਗੇਸ਼ਨ ਜਿਹੜੀ ਸਕੀਮ ਹੈ, ਉਸ ਦਾ ਸ਼ੁਭ ਆਰੰਭ ਜਿਹੜਾ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਚੰਗਰ ਦੇ ਇਲਾਕੇ ਦੇ ਵਿੱਚ ਹੋਇਆ। ਇਸ ਦੇ ਨਾਲ ਲਗਭਗ 10 ਪਿੰਡਾਂ ਦੀ ਜਿਹੜੀ ਤਸਵੀਰ ਹੈ ਉਹ ਬਦਲ ਜੂਗੀ ਤੇ ਤਕਦੀਰ ਬਦਲ ਜੂਗੀ। ਹੁਣ ਤੱਕ ਇਹਨਾਂ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਉਸ ਨੂੰ ਬੰਜਰ ਆਖਿਆ ਜਾਂਦਾ ਹੈ, ਪਰ ਇਸ ਲਿਫਟ ਇਰੀਗੇਸ਼ਨ ਸਕੀਮ ਦੇ ਨਾਲ ਹੁਣ ਲਗਭਗ ਇਹਦੀ ਜਿਹੜੀ ਲਾਗਤ ਹੈ ਉਹ 90 ਕਰੋੜ ਰੁਪਏ ਦੇ ਲਗਭਗ ਹੈ, ਜਿਹਦੇ ਨਾਲ 2800 ਏਕੜ ਦਾ ਅਨੁਮਾਨ ਹੈ, ਪਰ ਸਾਡਾ ਅਨੁਮਾਨ ਹੈ ਕਿ 3500 ਕਿੱਲੇ ਨੂੰ, 3500 ਏਕੜ ਨੂੰ ਜਿਹੜਾ ਹੈ ਖੇਤੀਯੋਗ ਜਿਹੜੀ ਜ਼ਮੀਨ ਬਣ ਜੂਗੀ ਇਸ ਪਾਣੀ ਦੇ ਨਾਲ। ਇਹ ਹੁਣ ਤੱਕ ਦਾ ਪੰਜਾਬ ਦਾ ਸਭ ਤੋਂ ਵੱਡਾ ਲਿਫਟ ਇਰੀਗੇਸ਼ਨ ਦਾ ਪ੍ਰੋਜੈਕਟ ਹੈ। ਪਿਛਲੇ 2 ਸਾਲ ਤੋਂ ਸਾਡਾ ਇਰੀਗੇਸ਼ਨ ਮਹਿਕਮਾ ਸਾਰਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਹੈ, ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਧੰਨਵਾਦ ਹੈ ਤੇ ਇਰੀਗੇਸ਼ਨ ਮਹਿਕਮੇ ਦਾ, ਕਿਉਂਕਿ ਜਦੋਂ ਮੇਰੇ ਕੋਲੇ ਮਹਿਕਮਾ ਸੀ ਤਾਂ ਉਦੋਂ ਸਾਰੀ ਟੀਮ ਨੇ ਉਦੋਂ ਇਹ ਪ੍ਰੋਜੈਕਟ ਦੀ ਜਿਹੜੀ ਅਸੀਂ ਕਲਪਨਾ ਕੀਤੀ ਸੀ ਤੇ ਖਾਸ ਧੰਨਵਾਦ ਹੈ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਦਾ, ਇਹ ਸਾਰੇ ਇਰੀਗੇਸ਼ਨ ਦੇ ਸਾਰੇ ਅਧਿਕਾਰੀਆਂ ਦਾ, ਜਿਨ੍ਹਾਂ ਦੀ ਮਿਹਨਤ ਦੇ ਨਾਲ ਅੱਜ ਦਾ ਦਿਨ ਆਇਆ ਤੇ ਪ੍ਰੋਜੈਕਟ ਹੁਣ ਜਿਹੜਾ ਇਸ ਦਾ ਕੰਮ ਹੈ ਦਿਨ ਰਾਤ ਸ਼ੁਰੂਆਤ ਹੋ ਗਈ ਹੈ। ਇਸ ਦੇ ਵਿੱਚ ਚਾਰ ਜਿਹੜੇ ਹੈ ਵੱਡੇ ਟੈਂਕ ਬਣਨਗੇ ਤੇ ਲਗਭਗ ਜਿਹੜੇ 13 ਜਿਹੜੇ ਆ ਵੱਡੇ ਪੰਪ ਹੈ, 90 ਕਿਲੋਮੀਟਰ ਦੀ ਜਿਹੜੀ ਹੈ ਲਗਭਗ ਜਿਹੜੀ ਲਾਈਨ ਹੈ, ਡਿਸਟ੍ਰੀਬਿਊਸ਼ਨ ਲਾਈਨ ਹੈ, ਉਹ ਵਿਛਾਈ ਜਾਊਗੀ। ਸੱਤ ਪੁਲ ਬਣਨਗੇ ਤੇ ਇੱਕ ਵੱਡਾ ਪ੍ਰੋਜੈਕਟ ਹੈ। ਇਸ ਦੇ ਨਾਲ ਇਸ ਏਰੀਏ ਦੀ ਜਿਹੜੀ ਤਕਦੀਰ ਹੈ ਉਹ ਬਦਲ ਜਾਊਗੀ।
ਸਕੂਲ ਵੀ ਲਖੇੜ ਦਾ ਬੜਾ ਹੈਪੀ ਬਣੇਗਾ ਤੇ ਚੰਗਰ ਨਾਲ ਖਾਸ ਪਿਆਰ ਹੈ। ਸਰ, ਇੱਕ ਜਿਹੜੀ ਗੱਲ ਕੀਤੀ ਹੈ ਡੈਸਟੀਨੇਸ਼ਨ ਵੈਡਿੰਗ ਦਾ, ਅਗਰ ਸੋਚਿਆ ਟੂਰਿਜ਼ਮ ਦੀ ਬੜ੍ਹਾਵਾ ਦੇਣ ਲਈ, ਉਹਦੇ ਬਾਰੇ ਕੀ ਵਿਚਾਰ?
ਤੁਸੀਂ ਅੱਜ ਵੀ ਜਿਹੜੇ ਸਾਡੇ ਅਧਿਕਾਰੀ ਆਏ ਆ, ਜਦੋਂ ਜਿਹੜੇ ਪਹਿਲੀ ਵਾਰ ਇੱਥੇ ਆਉਂਦੇ ਆ, ਇਹ ਸਾਡੀ ਤਰਾਸਦੀ ਹੈ ਕਿ ਅਸੀਂ ਇਸ ਏਰੀਏ ਨੂੰ ਕਦੀ ਪ੍ਰਮੋਟ ਹੀ ਨਹੀਂ ਕਰ ਸਕੇ। ਤੇ ਪ੍ਰਮੋਸ਼ਨ ਦਾ ਇਹ ਵੀ ਨਹੀਂ, ਜਦੋਂ ਨਾ ਪਾਣੀ ਹੈ ਜ਼ਮੀਨਾਂ ਨੂੰ, ਨਾ ਅਗਰ ਉੱਥੇ ਸੜਕ ਜਾਂਦੀ ਹੈ, ਨਾ ਸਕੂਲ ਹੈ, ਨਾ ਹਸਪਤਾਲ ਹੈ, ਤਾਂ ਕੋਈ ਆਊਗਾ ਵੀ ਕਿਉਂ? ਹੁਣ ਇੱਥੇ ਸੜਕਾਂ ਦੇ ਉੱਤੇ ਵੀ ਕੰਮ ਲਗਾਤਾਰ ਚੱਲ ਰਿਹਾ, ਸੜਕਾਂ ਨਵੀਆਂ ਵੀ ਬਣ ਰਹੀਆਂ ਤੇ ਉਹਨਾਂ ਨੂੰ ਜਿਹੜਾ ਚੌੜਾ ਵੀ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਲਖੇੜ, ਇੱਦਾਂ ਹੀ ਜਿਵੇਂ ਅੱਜ ਇਹ ਸ਼ੁਭ ਦਿਨ ਹੈ, ਤੁਸੀਂ ਸਭ ਮੀਡੀਆ ਦੇ ਸਾਥੀ, ਤੁਸੀਂ ਵੀ ਉਸ ਦਿਨ ਦੇਖ ਕੇ ਹੈਰਾਨ ਹੋ ਜਾਓਗੇ ਜੋ ਲਖੇੜ ਦਾ ਸਕੂਲ ਬਣ ਰਿਹਾ, ਉਸ ਦਾ ਜੋ ਡਿਜ਼ਾਈਨ ਉਹ one of the best in India ਹੋਊਗਾ ਪ੍ਰਾਇਮਰੀ ਸਕੂਲਾਂ ਦੇ ਵਿੱਚ, ਤਾਂ ਉਹ ਵੀ ਲੋਕ ਦੇਖਣ ਆਉਣਗੇ। ਪਲੱਸ ਹੋਰ ਬਹੁਤ ਕੁਝ ਅਸੀਂ ਇਸ ਏਰੀਏ ਨੂੰ ਡਿਵੈਲਪ ਕਰਨ ਦੇ ਲਈ ਲਗਾਤਾਰ ਤਤਪਰ ਹੈ ਤੇ ਮਿਹਨਤ ਕਰ ਰਹੇ ਹਾਂ ਬੜੇ ਹੀ। ਤੁਸੀਂ ਪੁੱਛਿਆ ਕਿਉਂ ਇੰਨਾ ਜ਼ਿਆਦਾ? ਪਿਛਲੇ ਆਜ਼ਾਦੀ ਤੋਂ ਬਾਅਦ ਲਗਭਗ 75-70 ਸਾਲ ਹੋ ਗਏ ਨੇ, ਇਹ ਏਰੀਆ, ਸਾਡਾ ਇਲਾਕਾ ਜਿਹੜਾ ਅਣਗੌਲਿਆ ਗਿਆ, ਤਾਂ ਹੁਣ ਉਨਾ ਹੀ ਜਿਹੜੇ ਇਸ ਏਰੀਏ ਦੇ ਉੱਤੇ ਮਿਹਨਤ ਕਰਨ ਦੀ ਲੋੜ ਹੈ ਤਾਂ ਕਿ ਬਾਕੀ ਜਿਹੜੇ ਇਲਾਕਿਆਂ ਦੇ ਬਰਾਬਰ ਇਹ ਸਾਡਾ ਇਲਾਕਾ ਆ ਸਕੇ।
ਸਰ, ਇੱਕ ਜੰਗਲੀ ਜਾਨਵਰ ਇਹ ਫਸਲ ਨੂੰ ਖਰਾਬ ਕਰਦੇ ਆ,
ਜੀ, ਇਹ 300 ਏਕੜ, 300 ਕਰੋੜ ਦਾ ਪ੍ਰੋਜੈਕਟ ਹੈ ਜੀ। ਇਸ ਦੇ ਵਿੱਚ ਅਸੀਂ ਇਕੱਲੇ 10 ਨਹੀਂ, ਸਾਡੇ 23 ਪਿੰਡ ਜਿਹੜੇ ਆ, 23 ਪਿੰਡਾਂ ਨੂੰ ਅਸੀਂ ਕਵਰ ਕਰ ਰਹੇ ਹਾਂ ਤੇ ਆਖਰੀ ਮਕਾਨ ਤੱਕ, ਉਸ ਦੇ ਨਲਕੇ ਤੱਕ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਹੈ। ਤੇ ਨਾਲ ਹੀ ਇਸ ਇਲਾਕੇ ਨੂੰ ਖੇਤੀਯੋਗ ਬਣਾਉਣ ਲਈ ਹੁਣ ਅਸੀਂ ਸਿੰਚਾਈ ਵਾਲਾ ਪਾਣੀ ਤਾਂ ਦੇ ਦਿੱਤਾ, ਪਰ ਇੱਥੇ ਕਿਉਂਕਿ ਆਪ ਜੀ ਨੂੰ ਪਤਾ ਹੈ ਕਿ ਇੱਕ ਤਾਂ ਵਾਈਲਡ ਲਾਈਫ ਸੈਂਚੁਰੀ ਵੀ ਹੈ ਜੱਜਰ ਪਿੰਡ 'ਚ, ਉਸ ਦੀ ਵੀ ਅਸੀਂ ਫੈਂਸਿੰਗ ਕਰਵਾ ਰਹੇ ਹਾਂ ਤੇ ਬਾਕੀ ਵੀ ਜਿਹੜੀ ਇਹ ਜ਼ਮੀਨ ਨੂੰ ਬਚਾਉਣ ਦੇ ਲਈ ਫੈਂਸਿੰਗ ਦੀ ਲੋੜ ਹੈ, ਤਾਂ ਉਹਦੇ ਲਈ ਅਸੀਂ ਪ੍ਰੋਜੈਕਟ ਹੈ ਜਿਹੜਾ ਉਹ 300 ਕਰੋੜ ਦਾ ਪ੍ਰੋਜੈਕਟ ਹੈ, ਵਰਲਡ ਬੈਂਕ ਨੂੰ ਡਿਮਾਂਡ ਕੀਤੀ ਹੈ ਤੇ ਉਸ ਦੇ ਵਿੱਚ ਲਗਾਤਾਰ ਮੈਂ ਉਹਦੇ ਵਿੱਚ ਮਿਹਨਤ ਕਰ ਰਿਹਾ ਤੇ ਉਹਨਾਂ ਦੇ ਨਾਲ ਤਾਲਮੇਲ 'ਚ ਹਾਂ। ਮੈਨੂੰ ਆਸ ਹੈ ਕਿ ਅਗਲੇ 6 ਮਹੀਨੇ 'ਚ ਉਹ ਪ੍ਰੋਜੈਕਟ ਵੀ ਅਪਰੂਵ ਹੋ ਜਾਊਗਾ। ਅਗਰ ਉਹ ਵੀ ਹੁੰਦਾ ਹੈ ਤਾਂ ਉਸ ਤੋਂ ਬਾਅਦ ਚੰਗਰ ਇੱਕ ਟੋਟਲੀ ਜਿਹਨੂੰ ਕਹਿ ਸਕਦੇ ਦੀ ਕੋਈ ਵੀ ਇੱਦਾਂ ਦੀ ਸਮੱਸਿਆ ਨਹੀਂ ਹੋਊਗੀ ਜੋ ਪੈਂਡਿੰਗ ਹੋਊਗੀ। ਸੜਕਾਂ, ਸਕੂਲਾਂ ਦੇ ਉੱਤੇ, ਹਸਪਤਾਲਾਂ ਤੇ ਅਸੀਂ ਕੰਮ ਕਰੀ ਰਹੇ ਹਾਂ। ਤੁਸੀਂ ਖੇਡ ਗਰਾਊਂਡ ਦੇਖ ਚੁੱਕੇ ਹੋ, ਵੈਟਨਰੀ ਇੱਥੇ ਡਿਸਪੈਂਸਰੀ ਜਿਹੜੀ ਹੈ ਉਹਦੀ ਜਿਹੜੀ ਹੈ ਉਹ ਆ ਚੁੱਕੀ ਹੈ ਤੇ ਹੋਰ ਵੀ ਬਹੁਤ ਸਾਰੀ ਮਿਹਨਤ ਕਰ ਰਹੇ ਹਾਂ।
ਸਰ,
ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਜੀ ਹਾਕੀ ਐਸਟ੍ਰੋਟਰਫ, ਫੁੱਟਬਾਲ ਦਾ ਐਸਟ੍ਰੋਟਰਫ ਤੇ ਆਪਣਾ ਸ਼ੂਟਿੰਗ ਰੇਂਜ ਤੇ ਇੰਡੋਰ ਸਵਿਮਿੰਗ ਪੂਲ, ਇਸ ਦੇ ਉੱਤੇ ਕੰਮ ਚੱਲ ਰਿਹਾ ਤੇ ਬਹੁਤ ਜਲਦੀ ਉਹਨਾਂ ਦੇ ਵੀ ਉਦਘਾਟਨ ਹੋਣਗੇ।